ਦਿੱਲੀ ਜਾ ਰਹੀਆਂ ਕਿਸਾਨ ਜਥੇਬੰਦੀਆਂ ਤੇ ਹਰਿਆਣਾ ਦੇ ਬਾਰਡਰਾਂ ਤੇ ਹਰਿਆਣਾ ਦੀ ਪੁਲਿਸ ਵੱਲੋਂ ਜ਼ਬਰ ਕੀਤੇ ਜਾਣ ਦੇ ਰੋਸ ਵਜੋਂ ਪੰਜਾਬ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਨੂੰ ਵੀ ਸੇਕ ਲੱਗਿਆ। ਜੱਬੇ ਬਾਣ ਲਾਗਿਓ ਤੱਬੇ ਰੋਸ ਜਾਗਿਓ ਦੇ ਅਨੁਸਾਰ ਇਹਨਾਂ ਕਿਸਾਨ ਜਥੇਬੰਦੀਆਂ ਨੇ ਪੰਜਾਬ 'ਚ ਭਾਜਪਾ ਆਗੂਆਂ ਦੇ ਘਰਾਂ ਅੱਗੇ ਧਰਨੇ ਦੇ ਕੇ ਸੰਕੇਤਕ ਰੋਸ ਜ਼ਾਹਰ ਕਰ ਦਿੱਤਾ ਕਿ ਜੇਕਰ ਹਰਿਆਣੇ ਦੀ ਸਰ ਭਾਜਪਾ ਸਰਕਾਰ ਨੇ ਕਿਸਾਨਾਂ ਤੇ ਜ਼ੁਲਮ ਬੰਦ ਨਾ ਕੀਤਾ ਤਾਂ ਇਹ ਜਥੇਬੰਦੀਆਂ ਵੀ ਦਿੱਲੀ ਵੱਲ ਕੂਚ ਕਰ ਸਕਦੀਆਂ ਨੇ। ਇਸੇ ਲੜੀ ਤਹਿਤ ਬਰਨਾਲਾ ਵਿਖੇ ਭਾਜਪਾ ਆਗੂ ਕੇਵਲ ਸਿੰਘ ਢਿੱਲੋਂ ਦੀ ਕੋਠੀ ਅੱਗੇ ਬੀਕੇਯੂ ਉਗਰਾਹਾਂ ਨੇ ਧਰਨਾ ਦਿੱਤਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਕਿਸਾਨ ਆਗੂਆਂ ਦਾ।
ਸਰਕਾਰ ਦੀ ਜਿਹੜੀ ਦੋਗਲੀ ਨੀਤੀ ਹੈ, ਜਦੋਂ ਇੱਕ ਪਾਸੇ ਗੱਲਬਾਤ ਹੁੰਦੀ ਹੈ ਉਦੋਂ ਗੱਲਬਾਤ ਕਰਨੀ ਚਾਹੀਦੀ ਹੈ, ਜਦੋਂ ਗੱਲਬਾਤ ਕਰ ਰਹੇ ਨੇ ਫਿਰ ਅੱਤਿਆਚਾਰ ਕਰਨ ਦਾ ਕੀ ਮਤਲਬ ਹੋਇਆ, ਗੋਲੀਆਂ ਛੱਡਣ ਦਾ ਕੀ ਮਤਲਬ ਹੋਇਆ? ਜਦੋਂ ਤੁਸੀਂ ਬਹਿ ਕੇ ਆਪਾਂ ਸ਼ਾਂਤੀ ਦੇ ਨਾਲ ਗੱਲ ਕਰ ਰਹੇ ਹਾਂ, ਫਿਰ ਤੁਸੀਂ ਇਹ ਕਿਸਾਨਾਂ ਤੇ ਤਸ਼ੱਦਦ ਕਿਉਂ ਕਰ ਰਹੇ ਹੋ? ਕਿਉਂਕਿ ਇਹਦੇ ਪਿੱਛੇ ਜਿਹੜੀ ਮੋਦੀ ਸਰਕਾਰ ਦੀ ਮਨਸ਼ਾ ਹੈ ਉਹ ਸਾਫ਼ ਨਹੀਂ ਦਿਖਾਈ ਦੇ ਰਹੀ। ਸਾਨੂੰ ਲੱਗਦਾ ਹੈ ਵੀ ਸਾਨੂੰ ਹੋਰ ਤਿੱਖੇ ਐਕਸ਼ਨ ਕਰਨੇ ਪੈਣਗੇ, ਜਿਵੇਂ ਸੰਯੁਕਤ ਮੋਰਚਾ ਸਾਨੂੰ ਕੋਈ ਕਾਲ ਦੇਊਗਾ ਉਹਨੂੰ ਅਸੀਂ ਲਾਗੂ ਕਰਾਂਗੇ।
ਜਾਣੀ ਇਹ ਸਾਰਾ ਤਸ਼ੱਦਦ ਆ ਕਿੱਥੇ ਹੋ ਰਿਹਾ ਹੈ? ਹਰਿਆਣੇ ਦੇ ਵਿੱਚ ਵੜਦਿਆਂ ਤੇ ਹੋ ਜੇ ਤਾਂ ਵੱਖਰੀ ਗੱਲ ਆ, ਦਿੱਲੀ 'ਚ ਵੜਦਿਆਂ ਤੇ ਹੋ ਜੇ ਤਾਂ ਵੱਖਰੀ ਗੱਲ ਹੈ, ਪੰਜਾਬ 'ਚ ਬੈਠੇ ਨੇ। ਸਾਨੂੰ ਪੰਜਾਬ ਸਰਕਾਰ ਤੇ ਵੀ ਰੋਸ ਹੈ ਇਸ ਗੱਲ ਦਾ ਕਿ ਉਹ ਪੰਜਾਬ ਦੇ ਵਿੱਚ ਬੈਠੇ ਹੈ ਤੇ ਹਰਿਆਣੇ ਦੀ ਖੱਟਰ ਸਰਕਾਰ ਡਰੋਨ ਰਾਹੀਂ ਹਮਲੇ ਕਰ ਕਰਕੇ ਪੰਜਾਬ 'ਚ ਬੈਠਿਆਂ ਨੂੰ ਫੱਟੜ ਕਰੀ ਜਾਂਦੀ ਹੈਗੀ। ਭਾਵੇਂ ਉਹਨਾਂ ਨੇ ਕਹਿਤਾ ਕਿ ਪਟਿਆਲੇ ਦੇ ਡੀਸੀ ਨੇ ਲਿਖਤੀ ਚਿੱਠੀ ਕੱਢੀ, ਉਹ ਚਿੱਠੀ ਦਾ ਕੋਈ ਅਸਰ ਨਹੀਂ ਹੋਇਆ। ਇੱਕ ਪਾਸੇ ਗੱਲਬਾਤ ਦਾ ਸੱਦਾ ਦਿੱਤਾ ਐਤਵਾਰ ਨੂੰ, ਇੱਕ ਪਾਸੇ ਗੋਲੀਆਂ ਚੱਲ ਰਹੀਆਂ। ਇੱਥੋਂ ਤੱਕ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਉਹ ਖੋਲ ਦਿਖਾਏ ਜਾ ਰਹੇ ਆ ਜਿਹੜੇ ਐਸ ਆਰ ਐਲ ਦੇ ਖੋਲ ਆ, ਉਹ ਵੀ ਚਲਾਏ ਨੇ ਕਿਸਾਨਾਂ ਤੇ।
ਸਮਝੌਤਾ ਹੋਣ ਦੀ ਸੰਭਾਵਨਾ ਹੈਗੀ?
ਸਾਨੂੰ ਉਮੀਦ ਨਹੀਂ, ਜਿਹੋ ਜਿਹਾ ਸੁਭਾਅ ਹੈ ਬੀਜੇਪੀ ਦਾ, ਬਹੁਤ ਭੈੜੇ ਆ ਉਹ ਤਾਂ, ਪਰ ਇੰਨਾ ਜ਼ਰੂਰ ਆ ਸਾਨੂੰ ਵਿਸ਼ਵਾਸ ਹੈਗਾ ਕਿ ਅਸੀਂ ਲੜਾਈ ਤਿੱਖੀ ਲੜ ਕੇ ਸਮਝੌਤਾ ਕਰਨ ਲਈ ਮਜਬੂਰ ਕਰ ਦਿਆਂਗੇ ਉਹਨਾਂ ਨੂੰ।
ਜੇ ਨਾ ਹੋਇਆ।
ਨੇ ਜੇ ਭਾਜਪਾ ਦੀ ਸਰਕਾਰ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਿਹੜੇ ਸਾਡੇ ਭਰਾਵਾਂ ਦੇ ਬਾਰਡਰਾਂ ਦੇ ਉੱਤੇ ਰੋਜ਼ ਉਹ ਗੋਲੀਆਂ ਦਾਗ ਰਹੇ ਨੇ, ਅੱਥਰੂ ਗੈਸ ਛੱਡ ਰਹੇ ਨੇ, ਨਿੱਤ ਸਾਡੇ ਜਵਾਕਾਂ ਨੇ ਕਿਸੇ ਦੀ ਅੱਖ ਭੰਨਤੀ, ਕਿਸੇ ਦੇ ਲੱਤਾਂ ਭੰਨਣ ਲੱਗੇ ਹੋਏ ਨੇ, ਹਨਾ, ਬੁਰਾ ਹਾਲ ਸਾਡੇ ਬੱਚਿਆਂ ਦਾ ਕਰਿਆ, ਤਸ਼ੱਦਦ ਬੰਦ ਕਰਨ, ਸਾਡੀਆਂ ਮੰਗਾਂ ਫੌਰੀ ਤੌਰ ਤੇ ਮੰਗੀਆਂ ਜਾਣ। ਜੇ ਨਾ ਮੰਨਣਗੇ ਸਾਡੀਆਂ ਮੰਗਾਂ, ਉੱਥੇ ਜ਼ਬਰ ਨਾ ਬੰਦ ਕੀਤਾ, ਫਿਰ ਅਸੀਂ ਜਿਹੜਾ ਪ੍ਰੋਟੈਸਟ ਹੈ ਤੇਜ਼ ਕਰਾਂਗੇ। ਅਸੀਂ ਚਾਹੇ ਪੰਜਾਬ ਦੀ ਸਰਕਾਰ ਹੈ, ਇਹਦੇ ਵੀ ਪੈਰਾਂ ਥੱਲੇ ਅੱਗ ਮਚਾਵਾਂਗੇ, ਚਾਹੇ ਸੈਂਟਰ ਦੀ ਸਰਕਾਰ ਹੈ, ਅਸੀਂ ਆਉਣ ਵਾਲੀਆਂ ਚੌਵੀ ਦੀਆਂ ਵੋਟਾਂ 'ਚ ਜਿਵੇਂ ਉਹਨਾਂ ਨੇ ਅੱਜ ਬੈਰੀਕੇਡ ਕੀਤੀ ਹੋਈ ਹੈ ਨਾ, ਅਸੀਂ ਆਪਣੇ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ।